ਲੈ ਵੀ ਮਿੱਤਰੋ, ਅੱਜ ਹੈਗਾ ਜੀ ਛੁੱਟੀ ਦਾ ਲਾਸਟ ਦਿਨ ਹੀ ਮੰਨ ਲਓ, ਕੱਲ੍ਹ ਨੂੰ ਆਪਾਂ ਚੱਲ ਜਾਣਾ। ਤੇ ਉਸਤਾਦ ਹੋਣੀ ਵੀ ਤੁਰੇ ਫਿਰਦੇ ਆ, ਕੰਮਾਂ ਕਾਰਾਂ ਵਾਲੇ ਲੋਕ ਤੁਰੇ ਫਿਰਦੇ ਆ ਭਾਊ। ਬਾਕੀ ਯਾਰ ਜਿਹੜਾ ਜਿਹੜਾ ਸੋਸ਼ਲ ਮੀਡੀਆ ਹੈਗਾ ਨਾ, ਮੈਂ ਕੱਲ੍ਹ ਵੀ ਸੋਚਣ ਡਿਆ, ਮੈਂ ਜਿੰਨਾ ਸਕਰੋਲ ਕਰਦਾ ਨਾ ਤੇ ਉਹਦੇ ਵਿੱਚ ਯਾਰੀਆਂ, ਫਲਾਨਾ ਢੀਂਗੜਾ, ਤੂੰ ਏਦਾਂ, ਤੂੰ ਏਦਾਂ, ਜ਼ਿੰਦਗੀ ਕੁੜੀਆ ਮਿਹਣਿਓ ਕਮਿਹਣੀ ਹੋਈ ਪਈ ਆ। ਸਹੀ ਆ। ਆਹ ਜ਼ਿੰਦਗੀ ਸਾਲਾ ਸਕੂਨ ਹੀ ਨਹੀਂ ਆ। ਮੈਂ ਅੱਜ ਘਰਦਿਆਂ ਨਾਲ ਗੱਲ ਕਰਨ ਡਿਆ ਵੀ ਆਹੋ, ਆਸਟ੍ਰੇਲੀਆ ਪਤਾ ਨਹੀਂ ਕੀ ਨਾਂ। ਹਰਚੋਵਾਲ ਦੀ ਐਂਟਰੀ ਹੋ ਗਈ ਸ਼ੁਰੂ। ਅਜੇ ਭੀੜ ਭੜੱਕਾ ਹੈ ਨਹੀਂ ਆ। ਇਸੇ ਕਰਕੇ ਆਪਾਂ ਵਲੋਗ ਸ਼ਲੋਗ ਬਣਾਉਣ ਲੱਗ ਪਏ। ਐਡੀਟਿੰਗ ਵੀ ਬੜੇ ਸੰਦੀਪ ਦਿਮਾਗ ਨਾਲ ਕਰਦੇ ਕਈ ਲੋਕ। ਸਤਿ ਸ੍ਰੀ ਅਕਾਲ ਵੀ ਦੋਸਤੋ, ਹਰਚੋਵਾਲ ਆ ਗਿਆ। ਅੱਜ ਤੁਹਾਨੂੰ Road tour ਕਰਾਉਣੇ ਆ ਹਰਚੋਵਾਲ ਦਾ ਪੰਪ ਪਹਿਲਾਂ। ਇਦਾਂ ਦੇ ਟੂਰ ਜੇ ਬਣਾ ਕੇ ਪਾਉਣੇ ਚਾਹੀਦੇ ਆ ਨਾ ਇਹ।
ਕਈ ਗੁਰਦੁਆਰਿਆਂ ਦੇ ਪਾਉਂਦੇ ਆ ਨਾ ਅਲੱਗ ਅਲੱਗ।